ਹੁਣ ਆਹ ਸ਼ੈਂਪੂ ਹੈ ਜੀ, ਗਿਆਰਾਂ ਸੌ ਤੇਈ ਰੁਪਏ ਪ੍ਰਿੰਟ ਰੇਟ ਹੈ ਇਹਦਾ, ਤੇ ਆਪਾਂ ਤੁਹਾਨੂੰ ਇਹ ਦੇ ਰਹੇ ਹਾਂ ਜੀ ਚਾਰ ਸੌ ਨੱਬੇ ਦਾ।
ਠੀਕ ਹੈ। ਜੀ।
ਬਾਬਾ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ, ਪਾਤੜਾਂ ਰੋਡ ਦੇ ਉੱਪਰ, ਨੀਅਰ ਵੇਰਕਾ ਪਲਾਂਟ ਦੇ ਸਾਹਮਣੇ, ਬੁਲਟ ਏਜੰਸੀ ਦੇ ਨਾਲ ਆ ਬਿਲਕੁਲ, ਗੁਰੂ ਨਾਨਕ ਮੋਦੀ ਖਾਨਾ ਤੇਰਾਂ ਤੇਰਾਂ ਆਪਣਾ।
ਹਾਂ ਜੀ।
ਮੋਬਾਈਲ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਚੁਤਾਲੀ ਅਠੱਤੀ ਤਿੰਨ ਸੌ ਅਠਾਸੀ, ਅਠਾਨਵੇਂ ਇੱਕ ਸੌ ਚੁਤਾਲੀ ਅਠੱਤੀ ਤਿੰਨ ਸੌ ਅਠਾਸੀ ਤੇ ਤੁਸੀਂ ਕਾਲ ਕਰ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ sachmail News Punjab. ਮੈਂ ਵਿੱਕੀ ਵਿਰਕ, ਕੈਮਰਾਮੈਨ ਸਤਪਾਲ ਕਲਬਾਣੋ ਦੇ ਨਾਲ। ਇਸ ਟਾਈਮ ਮੌਜੂਦ ਸੀ ਸਮਾਣੇ। ਸਮਾਣੇ ਆਪਾਂ ਗੱਲ ਕਰੀਏ ਤੇ ਭਵਾਨੀਗੜ੍ਹ ਕੈਂਚੀਆਂ ਦੇ ਵਿੱਚ ਮੈਂ ਮੌਜੂਦ ਸੀ। ਇੱਥੇ ਇੱਕ ਇੱਕ ਸਟੋਰ ਬਹੁਤ ਵੱਡਾ ਬਣਿਆ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਗੁਰੂ ਨਾਨਕ ਮੋਦੀ ਖਾਨਾ ਤੇਰਾਂ ਤੇਰਾਂ ਕਰਿਆਨਾ ਐਂਡ ਜਨਰਲ ਸਟੋਰ। ਇਹ ਜਿਹੜਾ ਸਟੋਰ ਹੈਗਾ, ਇਹ ਸਮਾਣੇ ਦੇ ਵਿੱਚ ਨਾਲ ਹੀ ਬਿਲਕੁਲ ਆਪਾਂ ਕਹਿ ਸਕਦੇ ਕਿ ਭਵਾਨੀਗੜ੍ਹ ਕੈਂਚੀਆਂ ਦੇ ਨਾਲ ਹੀ ਬਿਲਕੁਲ, ਜਿਹੜਾ ਜੇ ਆਪਾਂ ਸਮਾਣੇ ਨੂੰ ਜਾਂਦੇ ਹਾਂ ਤਾਂ ਸੱਜੇ ਹੱਥ ਸਟੋਰ ਬਣਿਆ ਹੋਇਆ। ਪਹਿਲਾਂ ਇਹ ਸਟੋਰ ਜਿਹੜਾ ਸੀ ਕਚਹਿਰੀਆਂ ਕੋਲ ਸੀ, ਲੇਕਿਨ ਹੁਣ ਇਹ ਸਟੋਰ ਇੱਥੇ ਹੈ। ਔਰ ਇੱਥੇ ਖਾਸ ਗੱਲਾਂ ਹੋਰ ਵੀ ਨੇ। ਇੱਥੇ ਕੁਝ ਪ੍ਰੋਡਕਟ ਇਹੋ ਜਿਹੇ ਬਾਈ ਨੇ ਰੱਖੇ ਨੇ ਜਿਹੜੇ ਕਿ ਨੜਿੰਨਵੇਂ ਦੇ ਵਿੱਚ ਹੀ ਸ਼ੁਰੂ ਹੁੰਦੇ ਨੇ। ਕਾਫੀ ਜਿਹੜੀਆਂ ਘਰ ਦੇ ਵਿੱਚ ਚੀਜ਼ਾਂ ਜ਼ਰੂਰਤਮੰਦ ਹੁੰਦੀਆਂ ਨੇ ਨਾ, ਉਹ ਸਾਰੀਆਂ ਇੱਥੇ ਨੜਿੰਨਵੇਂ 'ਚ ਮਿਲਦੀਆਂ ਨੇ। ਔਰ ਵੱਡੀ ਗੱਲ ਇੱਥੇ ਹੈ ਕਿ ਜਿਹੜਾ ਗਰੋਸਰੀ ਦਾ ਸਮਾਨ ਹੈਗਾ ਆਪਣਾ, ਉਹ ਸਾਰਾ ਸਮਾਨ ਬਾਜ਼ਾਰ ਨਾਲੋਂ ਕਾਫੀ ਡਿਸਕਾਊਂਟ 'ਤੇ ਮਿਲਦਾ। ਔਰ ਕੁਛ ਇਹਨਾਂ ਵੱਲੋਂ ਹੋਰ ਵੀ ਆਫਰ ਵੀ ਨਾਲ ਰੱਖੇ ਗਏ ਨੇ। ਸਾਰੀ ਗੱਲਬਾਤ ਕਰਦੇ ਆਪਾਂ। ਮੈਂ ਕੈਮਰਾਮੈਨ ਨੂੰ ਕਹਿੰਦਾ ਕਿ ਅੰਦਰ ਆਪਾਂ ਚੱਲਦੇ ਹਾਂ, ਬਿਕਰਮਜੀਤ ਸਿੰਘ ਜਿਹੜੇ ਭਾਜੀ ਹੈਗੇ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਇੱਥੇ ਕਿਹੜੀਆਂ ਕਿਹੜੀਆਂ ਖਾਸ ਹੋਰ ਚੀਜ਼ਾਂ ਨੇ ਔਰ ਕਿਹੜੀ ਕਿਹੜੀਆਂ ਆਈਟਮਾਂ 'ਤੇ ਕਿੰਨਾ ਕਿੰਨਾ ਡਿਸਕਾਊਂਟ ਮਿਲਦਾ ਨਜ਼ਰ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਹਾਡਾ ਸਾਡੇ ਚੈਨਲ ਉੱਤੇ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਆ। ਜਿਹੜੇ ਬਾਜ਼ਾਰ ਦੇ ਵਿੱਚ ਕਾਫੀ ਆਪਾਂ ਕਹਿ ਸਕਦੇ ਹਾਂ ਕਿ ਮਹਿੰਗੀਆਂ ਚੀਜ਼ਾਂ ਲੱਗਦੀਆਂ ਨੇ, ਫਿਕਸ ਰੇਟ ਮਿਲਦੇ ਨੇ, ਲੇਕਿਨ ਤੁਸੀਂ ਬਹੁਤ ਜ਼ਿਆਦਾ ਡਿਸਕਾਊਂਟ ਦਿੰਦੇ ਹੋ। ਇਹਦਾ ਕੀ ਕਾਰਨ ਹੈਗਾ, ਕੀ ਰੀਜ਼ਨ ਹੈਗਾ ਭਾਜੀ?
ਵੀਰ ਜੀ, ਗੱਲ ਇਸ ਤਰ੍ਹਾਂ ਵੇਖੋ, ਆਪਾਂ ਨਾ ਕਿਸੇ ਹਰੇਕ ਕਸਟਮਰ ਆਪਣੇ ਵਰਗੇ ਆ, ਜ਼ਿਮੀਂਦਾਰ ਭਰਾ ਨੇ ਸਾਰੇ, ਕੋਈ ਅਮੀਰ ਵੀ ਹੈ, ਕੋਈ ਗਰੀਬ ਵੀ ਹੈ।
ਹੂੰ ਬਿਲਕੁਲ ਬਿਲਕੁਲ।
ਆਪਾਂ ਬਾਬੇ ਨਾਨਕ ਦੀ ਗੱਲ ਤੇ ਚੱਲ ਰਹੇ ਹਾਂ ਆਪਾਂ ਕਹਿੰਦੇ ਵੀ ਹਰੇਕ ਦੇ ਘਰ ਰੋਟੀ ਹੋਵੇ, ਹਰੇਕ ਬੰਦਾ ਰੋਟੀ ਖਾ ਕੇ ਸੋਵੇ।
ਜੀ। ਬਿਲਕੁਲ, ਤਾਂ ਹੀ ਸਟੋਰ ਦਾ ਨਾਮ ਵੀ ਆਪਾਂ ਕਹੀਏ ਤੇ ਮੋਦੀ ਖਾਨਾ ਰੱਖ ਦਿੱਤਾ ਜੀ।
ਹਾਂਜੀ, ਗੁਰੂ ਨਾਨਕ ਮੋਦੀ ਖਾਨਾ ਤੇਰਾਂ ਤੇਰਾਂ ਕਰਿਆਨਾ ਸਟੋਰ ਹੈ, ਸੈਲਫ ਸਰਵਿਸ ਹੈ, ਰੇਟ ਤੇ ਘੱਟ ਨੇ, ਤੁਹਾਨੂੰ ਇੱਥੇ ਕੁਆਲਿਟੀ ਵੀ ਬਹੁਤ ਵਧੀਆ ਮਿਲੇਗੀ ਵੀਰ ਜੀ, ਬਾਜ਼ਾਰ ਨਾਲੋਂ ਵਧੀਆ ਕੁਆਲਿਟੀ ਮਿਲੇਗੀ।
ਹੂੰ ਕੁਆਲਿਟੀ ਵਧੀਆ ਮਿਲਦੀ। ਇਹ ਕਿੰਨਾ ਕੁ ਟਾਈਮ ਹੋ ਗਿਆ ਭਾਜੀ ਇੱਥੇ ਸਟੋਰ ਆਪਾਂ ਨੂੰ ਕੀਤੇ ਨੂੰ?
ਆਪਾਂ ਨੂੰ ਵੀਰ ਜੀ ਇੱਥੇ ਡੇਢ ਸਾਲ ਹੋ ਗਿਆ ਜੀ।
ਠੀਕ ਹੈ।
ਸਭ ਤੋਂ ਵੱਡੀ ਗੱਲ ਇਹ ਵੀ ਕੁਆਲਿਟੀ ਤੁਹਾਨੂੰ ਮਿਲਦੀ ਹੈ ਇੱਥੇ।
ਹੂੰ
ਇੱਕ ਸਟੋ ਇੱਕ ਜਗ੍ਹਾ ਦੇ ਵਿੱਚ ਤੁਹਾਡੇ ਘਰ ਦਾ ਰਸੋਈ ਦਾ ਸਾਰਾ ਸਮਾਨ ਪੂਰਾ ਹੋ ਰਿਹਾ, ਨਾਲ ਆਪਾਂ ਥੱਲੇ ਨੜਿੰਨਵੇਂ ਸਟੋਰ ਵੀ ਖੋਲ੍ਹਿਆ ਹੋਇਆ ਤੇ ਕਰਿਆਨਾ ਵੀ ਹੈਗਾ ਨਾਲ।
ਜੀ, ਬਿਲਕੁਲ ਜੀ। ਅੱਛਾ, ਫਿਰ ਸਾਨੂੰ ਹੁਣ ਮਾੜਾ ਜਿਹਾ ਤੁਸੀਂ ਚੀਜ਼ਾਂ, ਮੈਂ ਕੈਮਰਾਮੈਨ ਕਹਿੰਦਾ ਨਾਲ ਆਵੇ, ਔਰ ਕੁਝ ਚੀਜ਼ਾਂ ਬਾਰੇ ਭਾਜੀ ਸਾਨੂੰ ਚਾਨਣ ਵੀ ਪਾਓ ਇੱਥੇ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਨੇ ਉਹ ਜੇ ਆਪਾਂ ਬਾਜ਼ਾਰ ਦੇ ਨਾਲ ਰੇਟ ਉਹਦਾ ਕੰਪੇਅਰ ਕਰੀਏ ਤੇ ਯਾਨੀ ਕਿ ਜਿਹੜਾ ਇੱਥੇ ਰੇਟ ਤੁਸੀਂ ਦੇ ਰਹੇ ਹੋ।
ਵੀਰ ਜੀ ਚਲੋ ਚੀਜ਼ ਤਾਂ ਤੁਸੀਂ ਜਿਹੜੀ ਮਰਜ਼ੀ ਚੱਕ ਸਕਦੇ ਹੋ, ਕੋਈ ਵੀ ਚੱਕ ਲਓ। ਹੁਣ ਆਹ ਸ਼ੈਂਪੂ ਹੈ ਜੀ, ਗਿਆਰਾਂ ਸੌ ਤੇਈ ਰੁਪਏ ਪ੍ਰਿੰਟ ਰੇਟ ਹੈ ਇਹਦਾ, ਤੇ ਆਪਾਂ ਤੁਹਾਨੂੰ ਇਹ ਦੇ ਰਹੇ ਹਾਂ ਜੀ ਚਾਰ ਸੌ ਨੱਬੇ ਦਾ।
ਠੀਕ ਹੈ। ਇੰਨਾ ਭਾਜੀ ਫਰਕ ਕਿਵੇਂ ਹੋ ਸਕਦਾ ਕਿ ਜੇ ਪ੍ਰਿੰਟ ਰੇਟ ਤੇ ਆਪਾਂ ਨੂੰ ਬਾਜ਼ਾਰ ਚੋਂ ਮਿਲਦੀ ਹੈ ਹਨਾ, ਉਹਦੇ ਰੇਟ ਆਪਾਂ ਕੈਮਰਾਮੈਨ ਨੂੰ ਕਹਿੰਦਾ ਦਿਖਾਏ, ਉੱਤੇ ਗਿਆਰਾਂ ਸੌ ਤੇਈ ਰੁਪਏ ਰੇਟ ਉੱਪਰ ਲਿਖਿਆ ਹੋਇਆ ਔਰ ਇਹ ਯਾਨੀ ਕਿ ਚਾਰ ਸੌ ਨੱਬੇ ਰੁਪਏ ਦਾ ਤੁਸੀਂ ਦੇ ਰਹੇ ਹੋ।
ਹਾਂਜੀ ਵੀਰ ਜੀ।
ਕੀ ਫਰਕ ਹੋ ਸਕਦਾ ਇਹਦੇ ਵਿੱਚ, ਇੰਨਾ ਰੇਟ ਕਾਹਤੋਂ ਘੱਟ ਹੈ ਇਹ?
ਵੀਰ ਜੀ ਵੇਖੋ, ਆਪਾਂ ਨਹੀਂ ਕਿਸੇ ਦੀ ਜੇਬ ਤੇ ਡਾਕਾ ਨਹੀਂ ਮਾਰਨਾ, ਆਪਾਂ ਆਪਣੀ ਰੋਟੀ ਚੱਲਣੀ ਚਾਹੀਦੀ ਵੀਰ ਜੀ, ਸਭ ਤੋਂ ਵੱਡੀ ਗੱਲ ਤੇ ਇਹ ਆ।
ਬਿਲਕੁਲ ਬਿਲਕੁਲ ਸਰ,
ਆਪਾਂ ਵੀ ਰੋਟੀ ਖਾਈਏ ਤੇ ਕਸਟਮਰ ਵੀ ਰੋਟੀ ਖਾਏ ਸਾਡਾ। ਇਸ ਕਰਕੇ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਨੂੰ ਲੁੱਟਿਆ ਜਾਏ।
ਬਿਲਕੁਲ ਬਿਲਕੁਲ। ਅੱਛਾ, ਜੇ ਭਾਜੀ ਗੱਲ ਕਰੀਏ ਵੀ ਹੋਰ ਜਿਹੜੇ ਪ੍ਰੋਡਕਟ ਨੇ ਉਹਨਾਂ ਤੇ ਵੀ ਕਾਫੀ ਡਿਸਕਾਊਂਟ ਮਿਲਦਾ ਆ।
ਹਾਂਜੀ ਵੀਰ ਜੀ, ਸਾਰਿਆਂ ਤੇ ਆ, ਕੋਈ ਵੀ ਜਿਹੜੀ ਮਰਜ਼ੀ ਆਈਟਮ ਚੁੱਕ ਲਓ, ਕੁਝ ਲਗਭਗ ਅਸੀਂ ਸਾਰੀਆਂ ਆਈਟਮਾਂ ਦੇ ਉੱਤੇ ਨਾਮ ਲਿਖੇ ਹੁੰਦੇ ਆ, ਰੇਟ ਵਗੈਰਾ ਲਿਖੇ ਹੁੰਦੇ ਆ।
ਆ ਜਿਵੇਂ ਆਪਾਂ ਗੱਲ ਕਰੀਏ ਭਾਜੀ,
ਪਿਓਰ ਰੂਟ ਦਾ ਬ੍ਰਾਂਡ ਇਹ ਵੀ ਇੱਕ, ਇਹ ਤਾਂ ਇਹਦਾ ਹੈਗਾ ਜੀ ਦੋ ਸੌ ਪ੍ਰਿੰਟ ਹੈ ਜੀ, ਆਪਾਂ ਡੇਢ ਸੌ ਰੁਪਏ ਦਾ ਦੇ ਰਹੇ ਹਾਂ।
ਹਾਂਜੀ ਠੀਕ ਹੈ, ਪੰਜਾਹ ਪਰਸੈਂਟ ਲਓ ਜੀ, ਇਹਦੇ ਉੱਤੇ ਵੀ ਡਿਸਕਾਊਂਟ ਮਿਲੇ। ਯਾਨੀ ਕਿ ਆਪਾਂ ਗੱਲ ਕਰੀਏ ਤਾਂ ਹਰੇਕ ਚੀਜ਼ ਦੇ ਉੱਪਰ ਭਾਜੀ ਹੋਰਾਂ ਬਹੁਤ ਵੱਡਾ ਡਿਸਕਾਊਂਟ ਦਿੱਤਾ ਗਿਆ ਹਨਾ। ਔਰ ਇਹਨਾਂ ਨੇ ਇਹ ਵੀ ਦੱਸ ਦਿੱਤਾ ਕਿ ਕਿਸੇ ਦੀ ਜੇਬ ਦੇ ਉੱਤੇ ਡਾਕਾ ਨਹੀਂ ਸੀ ਮਾਰ ਰਹੇ। ਔਰ ਇਹਦੇ ਵਿੱਚ ਇਹ ਵੀ ਤਾਂ ਹੋ ਸਕਦਾ ਕਿ ਜਿਹੜਾ ਸਮਾਨ ਬਾਜ਼ਾਰ ਦੇ ਵਿੱਚ ਮਿਲਦਾ ਹੈ ਤਾਂ ਉਹੀ ਹੈ, ਨਾ ਕਿ ਕੋਈ ਡੁਪਲੀਕੇਟ ਜਾਂ ਇਹੋ ਜਿਹੀ ਕੋਈ ਚੀਜ਼ ਨਹੀਂ ਹੈਗੀ। ਇੱਥੇ ਲੋਰੀਅਲ ਦਾ ਇੱਕ ਹੋਰ ਪਿਆ ਹੋਇਆ ਸ਼ੈਂਪੂ ਭਾਜੀ, ਪੰਜ ਸੌ ਨੱਬੇ ਦੇ ਉੱਤੇ ਲਿਖਿਆ ਹੋਇਆ।
ਹਾਂਜੀ ਵੀਰ ਜੀ, ਇਹਦਾ ਅੱਠ ਸੌ ਅੱਸੀ ਪ੍ਰਿੰਟ ਹੈ, ਪੰਜ ਸੌ ਨੱਬੇ ਦਾ ਦੇ ਰਹੇ ਹਾਂ ਆਪਾਂ।
ਤੁਸੀਂ ਆਪ ਦੇਖ ਸਕਦੇ ਹੋ ਕਿ ਇੰਨਾ ਡਿਸਕਾਊਂਟ ਔਰ ਬ੍ਰਾਂਡ ਵੀ ਹੈਗੇ ਆ ਇਹਦੇ ਵਿੱਚ।
ਬ੍ਰਾਂਡ ਨੇ ਸਾਰੇ ਆ।
ਕੋਈ ਭਾਜੀ ਕੱਲ੍ਹ ਨੂੰ ਕੋਈ ਇਦਾਂ ਤਾਂ ਨਹੀਂ ਹੋਦਾ ਵੀ ਕਿ ਵੀ ਇਹ ਦੇਸੀ ਹੈ, ਜਾਲੀ ਜਾਂ ਕੋਈ ਇਦਾਂ ਦੀ ਕੋਈ ਗਰੰਟੀ ਚੀਜ਼
ਨਹੀਂ ਨਹੀਂ, ਕੋਈ ਵੀ ਜਿੱਥੋਂ ਮਰਜ਼ੀ ਚੈੱਕ ਕਰਾ ਸਕਦਾ ਜੀ।
ਵੀ ਚੈੱਕ ਕਰਵਾ ਸਕਦਾ ਕੋਈ ਵੀ,
ਤੇ ਹਾਂਜੀ, ਤੁਹਾਨੂੰ ਇੱਥੇ ਹੋ ਸਕਦਾ ਵੀ ਬਾਹਰ ਕਿਤੇ ਜਾਲੀ ਮਿਲਦਾ ਹੋਵੇ, ਪਰ ਇੱਥੇ ਤੁਹਾਨੂੰ ਕੁਆਲਿਟੀ ਮਿਲੇਗੀ, ਜੈਨੂਅਨ ਮਿਲੇਗਾ।
ਕੁਆਲਿਟੀ ਹੀ ਮਿਲੇਗੀ।
ਹਾਂਜੀ ਵੀਰ ਜੀ।
ਕਿਉਂਕਿ ਈਵਨ ਭਾਜੀ ਹੋਰਾਂ ਦੀ ਗੱਲ ਜਿਹੜੀ ਕਹਿ ਰਹੇ ਨੇ ਨਾ, ਉਹ ਇੱਥੋਂ ਤੱਕ ਸੱਚ ਹੈ, ਕਿਉਂਕਿ ਮੈਂ ਇੱਥੇ ਸਮਾਨ ਘੱਟੋ ਘੱਟ ਡੇਢ ਸਾਲ ਤੋਂ ਲੈ ਕੇ ਜਾਂਦਾ ਔਰ ਜਦੋਂ ਵੀ ਮੇਰਾ ਸਮਾਨ ਇਹ ਗੇੜਾ ਲੱਗਦਾ, ਹੁਣ ਵੀ ਆਉਣ ਸਾਰ ਮੈਂ ਪਹਿਲਾਂ ਸਮਾਨ ਆਪਣਾ ਆਰਡਰ ਕੀਤਾ, ਫਿਰ ਮੇਰਾ ਦਿਲ ਕੀਤਾ ਕਿ ਵੀ ਮੈਂ ਭਾਜੀ ਦੀ ਇੱਕ ਖਬਰ ਜ਼ਰੂਰ ਲਾਵਾਂ, ਕਿਉਂਕਿ ਸਮਾਨ ਜੇ ਹਰ ਇੱਕ ਦੇ ਘਰ ਦੇ ਵਿੱਚ ਲੋੜ ਹੁੰਦੀ ਹੈ, ਜੋ ਗਰੋਸਰੀ ਦਾ ਲਾ ਲਓ, ਕਿਸੇ ਚੀਜ਼ ਦਾ ਹਨਾ, ਆਪਾਂ ਸਮਾਨ ਤਾਂ ਖਰੀਦਦੇ ਖਰੀਦਦੇ ਹਾਂ, ਲੇਕਿਨ ਜੇ ਆਪਾਂ ਨੂੰ ਡਿਸਕਾਊਂਟ ਮਿਲਦਾ ਤਾਂ ਆਪਾਂ ਕਿਉਂ ਨਾ ਖਰੀਦੀਏ ਹਨਾ। ਹੋਰ ਵੀ ਚੀਜ਼ਾਂ ਜਿਹੜੀਆਂ ਨੇ ਭਾਜੀ, ਹੋਰ ਵੀ ਸਾਨੂੰ ਕੁਝ ਦਿਖਾਓ ਜਿਹੜਾ ਤੁਹਾਡੇ ਸਟੋਰ ਦੇ ਵਿੱਚ ਅਵੇਲੇਬਲ ਹੈਗੀਆਂ ਨੇ, ਜਿਹੜੀਆਂ ਕਿ ਬਾਜ਼ਾਰ ਦੇ ਵਿੱਚ ਕਾਫੀ ਕੋਸਟਲੀ ਨੇ ਔਰ ਤੁਹਾਡੇ ਕੋਲ ਬਿਲਕੁਲ ਘੱਟ।
ਵੀਰ ਜੀ, ਦਾਲਾਂ ਆਪਣੀਆਂ ਕੁਆਲਿਟੀ ਦੀਆਂ ਨੇ।
ਜੀ
ਵੇਖੋ, ਦਵਾਲ ਦਾਲਾਂ ਜਿਹੜੀਆਂ ਨੇ ਤੁਸੀਂ ਲੈ ਜਾਓ, ਬਣਾ ਕੇ ਬਾਅਦ ਚ ਪੈਸੇ ਦੇ ਦਿਓ, ਘੱਟ ਸਮੇਂ 'ਚ ਬਣਨਗੀਆਂ ਔਰ ਕੁਆਲਿਟੀ ਖਾਣ ਦੇ ਵਿੱਚ ਟੇਸਟ ਵੀ ਹੈਗਾ। ਇਹ ਨਹੀਂ ਹੈਗਾ ਵੀ ਮਾੜੀਆਂ ਪੁਰਾਣੀਆਂ ਦਾਲਾਂ ਪਈਆਂ ਨੇ ਆਪਾਂ ਤੋਲ ਕੇ ਦੇ ਦਾਂਗੇ, ਨਹੀਂ।
ਬਿਲਕੁਲ
ਜੋ ਬਾਜ਼ਾਰ ਦੇ ਵਿੱਚ ਦਾਲ ਮਿਲਦੀ ਹੈ ਉਹ ਮੈਂ ਤੁਹਾਨੂੰ ਅੱਜ ਅੱਸੀ ਰੁਪਏ ਵੀ ਦੇ ਸਕਦਾ, ਅਠੱਤਰ ਰੁਪਏ ਵੀ ਦੇ ਸਕਦਾ, ਪਰ ਸਾਡੀ ਦਾਲਾਂ ਦੇ ਵਿੱਚ ਕੁਆਲਿਟੀ, ਚਣਾ ਦਾਲ ਨੱਬੇ ਰੁਪਏ ਕਿੱਲੋ ਦੇ ਰਿਹਾ ਮੈਂ ਔਰ ਗਰੰਟੀ ਨਾਲ ਦੇ ਰਿਹਾ ਵੀ ਸਾਡੀ ਦਾਲ ਜੋ ਇੱਕ ਕੁਆਲਿਟੀ ਦੀ ਹੈ।
ਬਿਲਕੁਲ। ਹੂੰ ਵੀ ਇੱਕ ਚੀਜ਼ ਦੀ ਕੁਆਲਿਟੀ ਵੀ ਕਿਤੇ ਨਾ ਕਿਤੇ ਜ਼ਰੂਰ ਆਪਾਂ ਨੂੰ ਰੱਖਦੀ, ਖਾਣ ਪੀਣ ਦੇ ਵਿੱਚ ਆਪਾਂ ਜੇ ਮਾਮਲੇ ਦੇ ਵਿੱਚ ਕਹੀਏ ਤਾਂ ਕੁਆਲਿਟੀ ਜ਼ਰੂਰੀ ਹੈ ਹਨਾ ਜੀ, ਹਨਾ, ਕਿਉਂਕਿ ਜੇ ਖਾਣ ਪੀਣ ਦੇ ਵਿੱਚ ਕੁਆਲਿਟੀ ਮਿਲਣੀ ਚਾਹੀਦੀ ਹੈ।
ਹਾਂਜੀ ਹਾਂਜੀ ਵੀਰ ਜੀ।
ਅਸੀਂ ਸਾਡੀ ਸੋਚ ਤਾਂ ਕਈਆਂ ਦੀ ਇਹ ਵੀ ਹੁੰਦੀ ਹੈ ਕਿ ਜੇ ਖਾਣ ਪੀਣ ਦੇ ਵਿੱਚ ਚਾਹੇ ਚੀਜ਼ ਵਧੀਆ ਮਿਲਣੀ ਚਾਹੀਦੀ ਹੈ, ਉਹ ਚਾਹੇ ਮਹਿੰਗੀ ਹੋਵੇ, ਤਾਂ ਕੋਈ ਵੀ ਕੰਪਰੋਮਾਈਜ਼ ਨਹੀਂ ਕਰਦਾ ਇਸ ਚੀਜ਼ ਨੂੰ। ਲੇਕਿਨ ਇਹ ਇਹ ਵੀ ਰੇਟ ਭਾਜੀ ਵੈਸੇ ਤਾਂ ਘੱਟ ਹੀ ਨੇ ਬਾਜ਼ਾਰ ਨਾਲੋਂ ਜੇ ਦਾਲਾਂ ਦੀ ਗੱਲ ਕੀਤੀ ਜਾਵੇ।
ਹਾਂਜੀ ਬਿਲਕੁਲ ਜੀ ਬਿਲਕੁਲ, ਕੁਆਲਿਟੀ ਕੰਪਰੋਮਾਈਜ਼ ਕਰੋਗੇ ਤੇ ਰੇਟ ਘੱਟ ਨੇ ਸਾਡੇ ਦਾਲਾਂ ਦੇ, ਬਹੁਤ ਘੱਟ ਨੇ।
ਬਿਲਕੁਲ ਓਕੇ,
ਹੁਣ ਇਹ ਬਿਸਕੁਟ ਹੀ ਲੈ ਲਓ ਤੁਸੀਂ, ਬਾਜ਼ਾਰ ਦੇ ਵਿੱਚ ਤੁਹਾਨੂੰ ਇਹ ਪਚਵੰਜਾ ਸੱਠ ਰੁਪਏ ਦਾ ਪੈਕਟ ਮਿਲਦਾ ਬੇਕਰੀ ਵਾਲਾ, ਆਪਣੇ ਕੋਲ ਪੰਜਾਹ ਰੁਪਏ ਦਾ ਜੀ।
ਬਿਲਕੁਲ ਜੀ।
ਹੁਣ ਆਹ ਰਸ ਦੀ ਵੈਰਾਈਟੀ ਪਈ ਆਪਣੇ ਕੋਲ, ਰਸ ਤੁਸੀਂ ਲੈ ਜਾਓ ਬਾਜ਼ਾਰ ਦੇ ਵਿੱਚ ਪੈਂਹਠ ਸੱਤਰ ਰੁਪਏ ਮਿਲੇਗਾ ਔਰ ਸਾਡੇ ਕੋਲ ਕਿੰਨੇ ਦਾ?
ਹਾਂ,
ਪਚਵੰਜਾ ਰੁਪਏ ਦਾ। ਕੁਆਲਿਟੀ ਬੋਲੇਗੀ, ਮੂੰਹ 'ਚ ਬੋਲੇਗੀ ਆਪਣੇ।
ਯਾਨੀ ਕਿ ਹਰੇਕ ਚੀਜ਼ ਹੀ ਡਿਸਕਾਊਂਟ ਤੇ ਦੇ ਰਹੇ ਹੋ ਤੁਸੀਂ ਇਸ ਚੀਜ਼, ਚਾਹੇ ਕੋਈ।
ਹਾਂਜੀ ਵੀਰ ਜੀ, ਜਿਹੜੀ ਚੀਜ਼ ਦੇ ਨਾਲ ਤੁਹਾਨੂੰ ਕੋਈ ਚੀਜ਼ ਫ੍ਰੀ ਆ ਰਹੀ ਹੈ ਉਹ ਵੀ ਆਪਾਂ ਨਾਲ ਫ੍ਰੀ ਦੇ ਰਹੇ ਹਾਂ।
ਹਾਂ, ਅੱਛਾ, ਜੇ ਕੋਈ ਪਿੱਛੋਂ ਕੰਪਨੀ ਵੱਲੋਂ ਕੋਈ ਫ੍ਰੀ ਆਂਦੀ ਹੈ।
ਹਾਂਜੀ ਹਾਂ, ਹੁਣ ਆਹ ਕੰਪਨੀ ਵੱਲੋਂ ਆਏ, ਇਹਦੇ ਨਾਲ ਸਾਬਣ ਫ੍ਰੀ, ਆਪਾਂ ਨਾਲ ਸਾਬਣ ਫ੍ਰੀ ਦੇ ਰਹੇ ਹਾਂ, ਗਲੂਕੋਸ ਦੇ ਰਹੇ ਹਾਂ।
ਠੀਕ ਹੈ ਜੀ, ਇਹ ਨਹੀਂ ਹੈਗਾ ਵੀ ਆਪਾਂ ਚੀਜ਼ ਫ੍ਰੀ ਨਹੀਂ ਦੇ ਰਹੇ। ਰੈੱਡ ਲੇਬਲ ਚਾਹ ਪੱਤੀ ਹੈ ਵੀਰ ਜੀ, ਪੰਜ ਸੌ ਸੱਠ ਪ੍ਰਿੰਟ ਹੈ, ਆਪਾਂ ਚਾਰ ਸੌ ਵੀਹ ਰੁਪਏ ਦੀ ਦੇ ਰਹੇ ਹਾਂ।
ਹਾਂ, ਰੈੱਡ ਲੇਬਲ ਦੀ ਚਾਹ ਤਾਂ ਕਹਿੰਦੇ ਹਰੇਕ ਦੇ ਘਰ ਹੁੰਦੀ ਹੈ ਔਰ ਹਰੇਕ ਬੰਦਾ ਉਹਨੂੰ ਪੀਂਦਾ ਵੀ ਹੈ। ਔਰ ਜੇ ਗੱਲ ਕੀਤੀ ਜਾਵੇ ਤਾਂ ਆਹ ਮੇਰੇ ਕੋਲ ਪੈਕਟ ਹੈਗਾ ਆ ਔਰ ਹੈਗਾ ਵੀ ਓਰੀਜਨਲ ਹੈ, ਕੋਈ ਉਹ ਨਹੀਂ ਕਿ ਦੇਸੀ ਜਾਂ ਜਾਲੀ ਆ। ਔਰ ਹਾਂ, ਪ੍ਰਿੰਟ ਵੀ ਇਹਦੇ ਉੱਪਰ ਜਿਹੜਾ ਹੈਗਾ ਪੰਜ ਸੌ ਸੱਠ ਰੁਪਏ ਦਾ ਹੈਗਾ ਆ ਔਰ ਭਾਜੀ ਇਹਨਾਂ ਨੇ ਚਾਰ ਸੌ ਵੀਹ ਰੁਪਏ ਦਾ ਯਾਨੀ ਕਿ ਇਹ ਪੈਕਟ ਜਿਹੜਾ ਦੇ ਰਹੇ ਨੇ, ਤਾਂ ਆਪ ਹੀ ਇੱਥੋਂ ਪਤਾ ਲੱਗ ਸਕਦਾ ਕਿ ਕਿੰਨੀ ਜ਼ਿਆਦਾ ਡਿਸਕਾਊਂਟ ਜਿਹੜਾ ਭਾਜੀ ਵੱਲੋਂ ਦਿੱਤਾ ਜਾ ਰਿਹਾ।
ਪ੍ਰਿੰਟ ਦਿਖਾ ਸਕਦੇ ਹੋ ਪਿੱਛੋਂ ਪੰਜ ਸੌ ਸੱਠ।
ਔਰ ਸਮਾਣੇ ਦੇ ਵਿੱਚ ਤੁਸੀਂ ਵੀ ਇੱਕ ਵਾਰ ਵਿਜ਼ਿਟ ਕਰੋ, ਮੇਰੇ ਮੈਂ ਕਹਿ ਰਿਹਾ ਗਰੰਟੀ ਹੈ ਮੇਰੀ, ਜੇ ਤੁਸੀਂ ਇੱਥੋਂ ਪੂਰੇ ਸੈਟੀਸਫਾਈ ਨਾ ਹੋਏ ਤਾਂ ਪੈਸੇ ਮੇਰੇ ਤੋਂ ਲੈ ਜਾਇਓ ਆ ਕੇ। ਭਾਜੀ ਇੱਕ ਵਾਰੀ ਤੁਸੀਂ ਨਾ ਆਪਣੀ ਲੋਕੇਸ਼ਨ ਦੱਸੋ ਜਿਹੜੀ ਲੋਕੇਸ਼ਨ ਹੈ।
ਆਪਣੀ ਲੋਕੇਸ਼ਨ ਹੈ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ ਹੈ, ਪਾਤੜਾਂ ਰੋਡ ਦੇ ਉੱਪਰ ਵੇਰਕਾ ਪਲਾਂਟ ਦੇ ਗੇਟ ਦੇ ਸਾਹਮਣੇ ਆ, ਬਿਲਕੁਲ ਨੀਅਰ ਬੁਲਟ ਏਜੰਸੀ ਦੇ ਨਾਲ।
ਹੂੰ ਹੂੰ ਤੇ ਭਾਜੀ ਇੱਕ ਗੱਲ ਹੋਰ ਆ ਵੀ ਜੇ ਹੁਣ ਸਾਡੀ ਵੀਡੀਓ ਕੋਈ ਦੇਖ ਕੇ ਆ ਤੁਹਾਡੇ ਕੋਲ ਕੋਈ ਸਮਾਨ ਲੈਣ ਆਉਂਦਾ ਆ ਤੇ ਉਹਨਾਂ ਨੂੰ ਸੱਚਮੇਲ ਵੱਲੋਂ ਕਿੰਨੇ ਕੁ ਡਿਸਕਾਊਂਟ ਫਿਰ ਦਿੱਤਾ ਜਾਏਗਾ ਭਾਜੀ?
ਵੀਰ ਜੀ ਡਿਸਕਾਊਂਟ ਇਸ ਟਾਈਮ ਵੀ ਸਾਡੇ ਤੇ ਵੈਸੇ ਵੀ ਆਫਰ ਚੱਲ ਰਹੀ ਹੋਈ ਹੈ, ਜਿਵੇਂ ਚੌਵੀ ਸੌ ਨੜਿਨਵੇਂ ਤੇ ਕੋਈ ਖਰੀਦ ਕਰਦਾ, ਹੁਣ ਇੱਥੇ ਕਿਤੇ ਲਿਖਿਆ ਨਹੀਂ ਹੋਇਆ, ਕਿਸੇ ਨੂੰ ਨਹੀਂ ਪਤਾ ਹੈਗਾ, ਆਪਾਂ ਉਹਨਾਂ ਨੂੰ ਨੌ ਰੁਪਏ ਦੇ ਵਿੱਚ ਇੱਕ ਕਿਲੋ ਚੀਨੀ ਵੀ ਦੇ ਰਹੇ ਹਾਂ।
ਹਾਂ ਹਾਂ, ਬਿਲਕੁਲ ਬਿਲਕੁਲ।
ਚੌਵੀ ਸੌ ਨੜਿਨਵੇਂ ਦੀ ਖਰੀਦ ਤੇ ਪੰਜਾਹ ਰੁਪਏ ਵਾਲੀ ਚੀਨੀ ਨੌ ਰੁਪਏ ਦੇ ਵਿੱਚ ਦੇ ਰਹੇ ਹਾਂ।
ਓਕੇ, ਚੌਵੀ ਸੌ ਦੀ ਖਰੀਦ ਦੇ ਉੱਤੇ ਜਿਹੜਾ ਕਿ ਇੱਕ ਨੌ ਰੁਪਏ ਦੇ ਵਿੱਚ ਕਿਲੋ ਯਾਨੀ ਕਿ ਚੀਨੀ ਵੀ ਇੱਥੋਂ ਮਿਲੇਗੀ। ਹੋਰ ਵੀ ਭਾਈ ਡਿਸਕਾਊਂਟ ਕਰਨਗੇ, ਐਡੀ ਗੱਲ ਨਹੀਂ ਹੈਗੀ ਨਹੀਂ ਕਰਨਗੇ, ਕਿਉਂਕਿ ਇਹਨਾਂ ਨਾਲ ਆਪਾਂ ਕਾਫੀ ਟਾਈਮ ਤੋਂ ਵਰਤਦੇ ਆ ਰਹੇ ਹਾਂ। ਔਰ ਜਿਹੜਾ ਇੱਕ ਨੀਚੇ ਸਟੋਰ ਇਹਨਾਂ ਦਾ ਬਣਿਆ ਉੱਥੇ ਨੜਿਨਵੇਂ ਲਿਖਿਆ ਹੋਇਆ ਬਾਹਰ, ਉਹ ਨੜਿਨਵੇਂ ਵਾਲਾ ਸਟੋਰ ਦੇ ਵਿੱਚ ਕੀ ਕੁਛ ਹੈ ਉਹ ਵੀ ਤੁਹਾਡੇ ਨਾਲ ਮੈਂ ਜ਼ਰੂਰ ਤਸਵੀਰਾਂ ਸਾਂਝੀਆਂ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ sachmail News Punjab ਨਾਲ। ਇਹ ਚੀਜ਼ਾਂ ਜਿਹੜੀਆਂ ਪਈਆਂ ਨੇ ਇੱਥੇ ਤਕਰੀਬਨ ਜਿਹੜੀਆਂ ਮੋਸਟਲੀ ਚੀਜ਼ਾਂ ਨੇ ਉਹ ਨੜਿਨਵੇਂ ਰੁਪਏ ਦੇ ਵਿੱਚ ਸ਼ੁਰੂ ਹੁੰਦੀਆਂ ਨੇ। ਤੇ ਭਾਜੀ ਮੈਨੂੰ ਦੱਸੋ ਵੀ ਜਿਹੜੀ ਕਿਹੜੀ ਕਿਹੜੀ ਸਮਾਨ ਇੱਥੇ ਪਿਆ ਔਰ ਨੜਿਨਵੇਂ ਵਾਲਾ ਕੀ ਸਿਸਟਮ ਹੈ ਇਹਦੇ ਵਿੱਚ ਭਾਜੀ?
ਵੀਰ ਜੀ ਰਾਤ ਹੀ ਹਜੇ ਸਮਾਨ ਉਤਰਿਆ ਆਪਣੇ ਕੋਲ, ਇਹ ਸਾਰਾ ਨੜਿਨਵੇਂ ਦਾ ਹੀ ਹੈ ਜੀ।
ਹਾਂ,
ਆਹ ਸੈੱਟ ਪਏ ਨੇ ਚਾਰ ਚਾਰ ਛੇ ਛੇ ਪੀਸ ਦੇ ਡੱਬੇ ਨੇ ਤੇ ਇਹ ਸੌ ਰੁਪਏ ਦੇ ਵਿੱਚ ਨੇ ਵੀਰ ਜੀ।
ਓਕੇ, ਹਾਂ, ਇਹ ਤਾਂ ਜੇ ਆਪਾਂ ਗੱਲ ਕਰੀਏ ਤਾਂ ਬਾਜ਼ਾਰ ਦੇ ਵਿੱਚੋਂ ਪੰਜਾਹ ਪੰਜਾਹ ਸੱਠ ਸੱਠ ਰੁਪਏ ਦਾ ਇੱਕ ਪੀਸ ਮਿਲਦਾ ਹੁੰਦਾ ਆ, ਯਾਨੀ ਕਿ ਸੈੱਟ ਯਾਨੀ ਕਿ ਪੂਰਾ ਨੜਿਨਵੇਂ ਦੇ ਦੇ ਦੋਗੇ ਤੁਸੀਂ
ਹਾਂ ਹਾਂਜੀ ਹਾਂ, ਨਾਰਮਲ ਹੈ ਨਾਈਨ ਨੜਿਨਵੇਂ ਦੇ। ਮੈਂ ਤੁਹਾਨੂੰ ਅੱਗੇ ਵਿਖਾਨਾ ਜਿਹੜੇ ਸੈੱਟ ਦੀ ਗੱਲ ਕਰ ਰਿਹਾ ਤੇ ਹਜੇ ਪੂਰੀ ਪੈਕਿੰਗ ਬੰਦ ਆ, ਪਰ ਇਹਦੇ 'ਚ ਨੜਿਨਵੇਂ ਵਾਲੇ ਆ ਸਾਰੇ।
ਜੀ?
ਔਰ ਆਹ ਵੇਖੋ ਸਭ ਤੋਂ ਵੱਡੀ ਗੱਲ, ਆਹ ਫਰਿੱਜ ਦੇ ਸਟੈਂਡ ਪਏ ਹੋਏ ਆਪਣੇ ਕੋਲ, ਇਹ ਡੇਢ ਸੌ ਰੁਪਏ ਦਾ ਮਿਲਦਾ ਬਾਜ਼ਾਰ ਦੇ ਵਿੱਚ, ਜਿੱਥੋਂ ਮਰਜ਼ੀ ਲੈ ਆਓ, ਆਪਾਂ ਸੌ ਰੁਪਏ ਦਾ ਦੇ ਰਹੇ ਹਾਂ।
ਬਿਲਕੁਲ ਜੀ। ਹਾਂ, ਅੱਛਾ ਜੀ, ਇਹ ਜਿਹੜਾ ਫਰਿੱਜ ਵਾਲਾ ਸਟੈਂਡ ਹੈ ਇਹ ਵੀ ਸੌ ਰੁਪਏ ਦਾ ਮਿਲਦਾ ਹੈ,
ਸੌ ਰੁਪਏ ਦਾ ਜੀ, ਸੌ ਰੁਪਏ ਦਾ। ਹਾਂਜੀ ਹਾਂ, ਅਸੀਂ ਆਪ ਖੁਦ ਲੈ ਕੇ ਆਏ ਹਾਂ ਡੇਢ ਸੌ ਰੁਪਏ ਦਾ। ਇਹ ਸ਼ੋਪ ਤੋਂ ਪਹਿਲਾਂ ਅਸੀਂ ਡੇਢ ਸੌ ਦਾ ਖੁਦ ਪਰਚੇਜ ਕੀਤਾ ਹੋਇਆ, ਔਰ ਅੱਜ ਸਾਨੂੰ ਪਤਾ ਲੱਗ ਰਿਹਾ ਵੀ ਅਸੀਂ ਇਹ ਸੌ ਰੁਪਏ ਦਾ ਸੇਲ ਕਰ ਰਹੇ ਹਾਂ।
ਪਰਚੇਜ ਕੀਤਾ ਸੀ।
ਆਪ ਡੇਢ ਸੌ ਦਾ ਲੈ ਕੇ ਅੱਗੇ ਸੌ ਦਾ ਦੇ ਰਹੇ ਹਾਂ ਅਸੀਂ ਹੁਣ ਵੇਖੋ।
ਬੜੀ ਵੱਡੀ ਗੱਲ ਹੈ ਭਾਜੀ, ਹਨਾ। ਹੋਰ ਵੀ ਸਾਨੂੰ ਸਮਾਨ ਦੱਸੋ ਯਾਨੀ ਕਿ ਜਿਹੜਾ ਹੈਗਾ ਭਾਈ, ਇਹ ਦੇਖ ਸਕਦੇ ਹੋ ਤੁਸੀਂ ਇੱਥੇ ਇੱਕ ਤਾਂ ਭਾਜੀ ਨੇ ਦਿਖਾਇਆ ਨਾਰਮਲੀ ਫਰਿੱਜ ਦਾ ਸਟੈਂਡ ਹੀ ਸੀ, ਉਹ ਵੀ ਯਾਨੀ ਕਿ ਸੌ ਰੁਪਏ ਦਾ ਦੇ ਰਹੇ ਨੇ। ਔਰ ਆ ਭਾਜੀ ਆ ਜਿਵੇਂ ਗੱਲ ਕਰੀਏ ਸਟੂਲ ਵਗੈਰਾ ਹੋ ਗਏ,
ਹਾਂਜੀ, ਆਹ ਸਟੂਲ ਹੈ ਜੀ, ਬਹੁਤ ਵਧੀਆ ਜੀ, ਫਸਟ ਦਾ ਸਟੂਲ ਹੈ, ਜਿਵੇਂ ਮਰਜ਼ੀ ਉੱਤੇ ਚੜੋ, ਜਿਵੇਂ ਮਰਜ਼ੀ ਬੈਠੋ, ਸੌ ਰੁਪਏ ਦੇ ਵਿੱਚ ਹੈ ਜੀ।
ਹਾਂ,
ਆਹ ਲਾਉਂਡਰੀ ਪਈ ਹੈ ਵੱਡੀ, ਸੌ ਰੁਪਏ ਦੇ ਵਿੱਚ ਹੈ ਜੀ।
ਆ ਜਿਹੜੇ ਘਰੇ ਆਪਾਂ ਕੱਪੜੇ ਕੁੱਪੜੇ ਧਰਨ ਵਾਸਤੇ, ਹਨਾ ਜੀ।
ਹਾਂਜੀ ਹਾਂ, ਕੱਪੜੇ ਪਾਉਣ ਵਾਸਤੇ ਬਾਹਰੋਂ ਤੁਸੀਂ ਲਿਆਉਂਦੇ ਹੋ ਤਿੰਨ ਤਿੰਨ ਸੌ ਦੀ, ਇਹ ਸੌ ਸੌ ਰੁਪਏ ਦੇ ਵਿੱਚ ਹੈ ਜੀ।
ਹਾਂ,
ਵੇਖੋ ਫਸਟ ਦੇ ਵਿੱਚ ਕੋਈ ਕਰੈਕ ਨਹੀਂ ਹੋਏਗੀ, ਕੋਈ ਕੁਛ ਨਹੀਂ ਹੋਏਗੀ ਵੀਰ ਜੀ।
ਕੁਆਲਿਟੀ ਵੀ ਭਾਜੀ ਜ਼ਬਰਦਸਤ ਹੈ। ਤੇ ਔਰ ਉਰੇ ਆ ਮੰਨ ਲਓ ਆਪਾਂ ਜੇ ਗੱਲ ਕਰੀਏ, ਆ ਛੋਟੇ ਬੈਗ ਪਏ ਨੇ ਔਰ ਆ ਕੁਛ ਟਿਫਨ ਵਗੈਰਾ ਪਏ ਆ ਭਾਜੀ, ਹਨਾ?
ਹਾਂਜੀ, ਇੱਕ ਨੰਬਰ ਕੁਆਲਿਟੀ ਵੀਰ ਜੀ ਫਸਟ ਦੇ ਵਿੱਚ। ਹਾਂਜੀ, ਇਹਨਾਂ ਦੇ ਵਿੱਚ ਕੋਈ ਸੌ ਤੋਂ ਥੱਲੇ ਵੀ ਹੈਗਾ, ਕੋਈ ਜ਼ਰੂਰੀ ਨਹੀਂ ਹੈਗਾ ਇਹ ਸਾਰੇ ਸੌ ਦੇ ਨੇ।
ਅੱਛਾ। ਹੂੰ।
ਕੋਈ ਅੱਸੀ ਰੁਪਏ ਦਾ ਵੀ ਹੈਗਾ, ਸੱਠ ਦਾ ਵੀ ਹੈਗਾ, ਨੱਬੇ ਦਾ ਵੀ ਹੈਗਾ।
ਵੀ ਕੁਛ ਨੱਬੇ ਰੁਪਏ ਦੇ ਵੀ ਹੈਗੇ ਨੇ।
ਇਹ ਬੋਤਲ ਪਈਆਂ ਨੇ ਵੱਡੀਆਂ। ਹੁਣ ਆ ਵੇਖੋ, ਸਿਮਰਨ ਦੀ ਬੋਤਲ ਲਿਆਉਂਦੇ ਹਾਂ ਆਪਾਂ, ਇਹ ਸੌ ਰੁਪਏ ਦੀ ਬੋਤਲ ਹੈ।
ਹਾਂ। ਹੂੰ।
ਬਾਹਰੋਂ ਆਪਾਂ ਲਿਆਉਂਦੇ ਹਾਂ ਡੇਢ ਦੋ ਸੌ, ਦੋ ਸੌ ਤੋਂ ਘੱਟ ਮਿਲਦੀ ਨਹੀਂ ਹੈਗੀ। ਸੌ ਰੁਪਏ ਦੀ ਬੋਤਲ ਇਹ ਵੀ।
ਸਹੀ ਗੱਲ। ਲੋ ਭਾਜੀ, ਆ ਵੀ ਬੜੀ ਵੱਡੀ ਗੱਲ ਤੁਸੀਂ ਦੱਸ ਦਿੱਤੀ। ਔਰ ਹੋਰ ਆਪਾਂ ਗੱਲ ਕਰੀਏ ਭਾਜੀ?
ਆਹ ਵੇਖੋ, ਪ੍ਰਿੰਟ ਬੋਤਲ ਹੈ।
ਹੂੰ।
ਆਪਾਂ ਕਿਤੋਂ ਪ੍ਰਿੰਟ ਬੱਚਿਆਂ ਵਾਸਤੇ ਬੋਤਲ ਲੈ ਕੇ ਆਉਂਦੇ ਆ, ਇਹ ਡੇਢ ਸੌ ਤੋਂ ਘੱਟ ਨਹੀਂ ਮਿਲਦੀ, ਦੋ ਸੌ, ਡੇਢ ਸੌ।
ਹੂੰ। ਨਹੀਂ ਮਿਲਦੀ ਹੈ ਜੀ।
ਆਪਾਂ ਕਿੰਨੇ ਦੀ? ਸੌ ਰੁਪਏ ਦੀ ਦੇ ਰਹੇ ਹਾਂ ਵੀ ਬੱਚਿਆਂ ਵਾਸਤੇ। ਕੋਈ ਵੀ ਚੀਜ਼ ਹੈ,
ਔਰ ਇਹ ਆ ਭਾਜੀ ਇੱਧਰ ਹੋਰ ਗੱਲ ਕਰੀਏ, ਜਿਵੇਂ ਆ ਕੱਪ ਕੱਪ ਪਏ ਆ, ਕੁਛ ਟਰੇ ਪਏ ਨੇ, ਹਨਾ?
ਸਭ ਸੌ ਰੁਪਏ ਦਾ ਜੀ। ਹੁਣ ਆਹ ਵੱਡਾ ਟਰੇ ਆ ਜੀ, ਸੌ ਰੁਪਏ ਦਾ ਸਰ।
ਹੂੰ।
ਦੇਖੋ ਕਿੱਡਾ ਵਧੀਆ ਸ਼ਾਨਦਾਰ ਫਸਟ ਦਾ ਟਰੇ ਆ ਸੌ ਰੁਪਏ ਦੇ ਵਿੱਚ। ਕਿੱਡੇ ਵੱਡੇ ਗਮਲੇ ਨੇ।
ਅੱਛਾ, ਇਹ ਗਮਲੇ ਹੋ ਗਏ ਆਪਣੇ।
ਹਾਂਜੀ, ਸੌ ਰੁਪਏ ਦਾ ਗਮਲਾ ਜੀ। ਗਮਲਾ ਵੇਖੋ ਕਿੱਡਾ ਵੱਡਾ, ਕੋਈ ਵੀ ਸੌ ਚ ਨਹੀਂ ਦਿੰਦਾ ਹੈਗਾ।
ਵਾਕਈ ਨਹੀਂ ਮਿਲੇਗਾ ਜੀ ਆ ਸੌ ਰੁਪਏ ਦਾ। ਜੇ ਆਹ ਗਮਲੇ ਦੀ ਗੱਲ ਕੀਤੀ ਜਾਵੇ, ਜਿਹੜੇ ਰੁੱਖ ਬੂਟੇ ਲਾਉਣ ਦੇ ਸ਼ੌਕੀਨ ਹੈਗੇ ਨੇ ਘਰਾਂ ਦੇ ਵਿੱਚ ਨਾ, ਤਾਂ ਇੱਥੋਂ ਲੈ ਕੇ ਜਾਓ। ਸੌ ਰੁਪਏ ਦਾ ਯਾਨੀ ਕਿ ਕੋਈ ਵੱਡੀ ਗੱਲ ਨਹੀਂ ਹੈਗੀ। ਸੌ ਰੁਪਏ ਦਾ ਬੰਦਾ ਕਹਿੰਦੇ ਉਹੀ ਖੜਾ ਖਲੋਤਾ ਜੂਸ ਪੀ ਜਾਂਦੇ ਆ, ਸੌ ਦਾ ਗਲਾਸ ਮਿਲਦਾ ਜੀ, ਮਿਲਦਾ ਜੀ।
ਹਾਂਜੀ, ਆਪਾਂ ਜਾਂਦੇ ਜਾਂਦੇ ਜੂਸ ਹੀ ਪੀ ਜਾਂਦੇ ਆ। ਸੌ ਦਾ ਗਲਾਸ ਜੂ ਮਿਲਦਾ ਅੱਜ ਕੱਲ੍ਹ। ਹੁਣ ਆਹ ਕੱਚ ਦੇ ਗਲਾਸ ਵੇਖੋ, ਪੈਕਸ ਕੰਪਨੀ ਦੇ ਆ, ਸੌ ਰੁਪਏ ਦੇ ਮਾਤਰ। ਛੇ ਪੀਸ ਸੌ ਰੁਪਏ, ਛੇ ਪੀਸ ਸੌ ਦੇ ਵਿੱਚ।
ਅੱਛਾ, ਹੈ ਵੀ ਛੇ ਛੇ ਪੀਸ ਆ। ਜਾਂ ਕੁਆਲਿਟੀ ਵੀ ਪੂਰੀ ਵਧੀਆ ਆ।
ਬਹੁਤ ਵਧੀਆ ਜੀ। ਬਾਹਰ ਤੁਹਾਨੂੰ ਇਹ ਦੋ ਸੌ ਢਾਈ ਸੌ ਤੋਂ ਘੱਟ ਨਹੀਂ ਮਿਲਣਾ ਹੈਗਾ।
ਨਹੀਂ ਮਿਲਦਾ ਜੀ।
ਕਿਤੇ ਵੀ ਚਲੇ ਜਾਓ, ਕੋਈ ਵੀ ਕੁਆਲਿਟੀ ਫੜ ਲਓ, ਸੌ ਰੁਪਏ। ਇਹ ਡੇਢ ਡੇਢ ਸੌ ਰੁਪਏ 'ਚ ਮਿਲਣਗੀਆਂ ਕੈਂਡੀਆਂ ਆਪਣੇ ਕੋਲ ਸਿਰਫ ਸੌ ਰੁਪਏ ਦੀ ਫਸਟ। ਇਹ ਟੈਟ ਹੈ, ਕੋਈ ਵਿੱਚ ਕਾਜੂ ਜਾਂ ਬਦਾਮ ਕੋਈ ਖਰਾਬ ਨਹੀਂ ਹੋਏਗਾ, ਜਿਹੜੀ ਮਰਜ਼ੀ ਫੜ ਲਓ।
ਜਿਹੜੀ ਮਰਜ਼ੀ ਚੀਜ਼ ਲੈ ਲਈ, ਸਭ ਸੌ ਦੀਆਂ ਲਾ ਰੱਖੀਆਂ ਨੇ।
ਹਾਂਜੀ, ਆਹ ਸੈੱਟ ਲੱਗੇ ਹੋਏ ਨੇ ਵੇਖੋ, ਆਹ ਸੈੱਟਾਂ ਦੀ ਗੱਲ ਕਰ ਰਹੇ ਹਾਂ ਆਪਾਂ, ਤਿੰਨ ਸੈੱਟ ਦਾ ਸੌ ਰੁਪਏ ਦੇ ਵਿੱਚ।
ਔਰ ਹਰੇਕ ਹਾਂ ਆਪਾਂ ਨੂੰ ਘਰੇ ਤਾਂ ਜ਼ਰੂਰ ਕਿਚਨ ਦੇ ਵਿੱਚ ਆਪਾਂ ਰੱਖੀਏ ਤਾਂ ਕੋਈ ਸਮਾਨ ਦਾਲਾਂ ਦੂਲਾਂ ਪਾਉਣ ਵਾਸਤੇ ਨਾ ਇੱਕ ਬਹੁਤ ਵਧੀਆ ਚੀਜ਼ ਹੈਗੀ ਹੈ।
ਹਾਂਜੀ ਹਾਂ, ਇਹ ਤਾਂ ਬਹੁਤ ਜ਼ਰੂਰੀ ਹੈ। ਇਹ ਤਾਂ ਵੇਖੋ ਜੀ, ਹਰੇਕ ਘਰ ਦੇ ਵਿੱਚ ਇਹ ਲੋੜ ਹੈ ਆਪਣੀ, ਇਹ ਹਰੇਕ ਘਰ ਦੇ ਵਿੱਚ ਚਾਹੀਦਾ ਹੀ ਚਾਹੀਦਾ।
ਹਾਂ, ਹਰੇਕ ਚੀਜ਼ ਬਿਲਕੁਲ।
ਜਿਹੜਾ ਮਰਜ਼ੀ ਸੈੱਟ ਫੜ ਲਓ, ਤਿੰਨ ਦਾ ਫੜ ਲਓ। ਆ ਉੱਪਰ ਵੱਡੇ ਪਏ ਨੇ, ਇਹ ਚਾਰ ਚਾਰ ਛੇ ਛੇ ਪੀਸ ਪਏ ਨੇ, ਇਹ ਵੀ ਸੌ ਰੁਪਏ ਦੇ ਵਿੱਚ ਦੇ ਰਹੇ ਹਾਂ ਜੀ। ਆਹ ਪੋਚੇ ਵੇਖੋ, ਸੌ ਰੁਪਏ ਦਾ ਪੋਚਾ, ਸੌ ਸੌ ਰੁਪਏ ਦੇ ਵਿੱਚ।
ਇਹ ਬਾਜ਼ਾਰ ਦੇ ਵਿੱਚੋਂ ਜੇ ਆਪਾਂ ਲੈਣ ਜਾਈਏ ਤਾਂ ਘੱਟੋ ਘੱਟ ਡੇਢ ਸੌ ਤੋਂ ਦੋ ਸੌ ਰੁਪਏ ਦਾ ਮਿਲਦਾ ਆ।
ਹਾਂ, ਨੋਰਮਲ ਡੇਢ ਸੌ ਰੁਪਏ ਦਾ ਮਿਲੇਗਾ, ਡੇਢ ਇੱਕ ਸੌ ਨੱਬੇ ਰੁਪਏ ਦਾ ਮਿਲੇਗਾ ਹੀ ਮਿਲੇਗਾ ਤੁਹਾਨੂੰ ਆ ਸੌ ਸੌ ਰੁਪਏ ਦੇ ਵਿੱਚ।
ਦੇਖਿਆ ਤੁਸੀਂ, ਅਸੀਂ ਭਾਜੀ ਦਾ ਨੀਚੇ ਜਿਹੜਾ ਸਟੋਰ ਬਣਾਇਆ ਉਹਦੇ ਵਿੱਚ ਵੀ ਦੇਖ ਲਿਆ ਸੀ ਹਨਾ, ਬਹੁਤ ਵਧੀਆ ਵਧੀਆ ਚੀਜ਼ਾਂ ਪਈਆਂ ਨਾ, ਟਾਵਲ ਗੱਡੀਆਂ ਦੇ ਸਾਫ਼ ਕਰਨ ਵਾਲਾ ਵੀ, ਹੋਰ ਇਹ ਹਰੇਕ ਚੀਜ਼ ਪਈ ਹੈ ਜਿਹੜੀ ਆਪਣੀ ਘਰ ਦੇ ਵਿੱਚ ਆਪਾਂ ਨੂੰ ਲੋੜ ਹੈ ਨਾ, ਹਰੇਕ ਚੀਜ਼ ਇੱਥੇ ਅਵੇਲੇਬਲ ਆ। ਔਰ ਇੱਕ ਵਾਰ ਤੁਸੀਂ ਵਿਜ਼ਿਟ ਜ਼ਰੂਰ ਕਰੋ, ਕਿਉਂਕਿ ਸਮਾਣੇ ਦੇ ਵਿੱਚ ਇਹ ਸ਼ੋਪ ਜਿਹੜੀ ਹੈ ਨਾ ਕਾਫੀ ਟਾਈਮ ਤੋਂ ਇਹ ਸਟੋਰ ਵੈਸੇ ਤਾਂ ਖੁੱਲਿਆ ਹੋਇਆ ਸੀ, ਲੇਕਿਨ ਅੱਜ ਮੇਰਾ ਦਿਲ ਕੀਤਾ ਵੀ ਜੇ ਮੈਂ ਇੱਥੋਂ ਸ- ਲੈ ਕੇ ਜਾਣਾ ਸਮਾਨ ਤਾਂ ਮੇਰੀ ਵੀਡੀਓ ਦੇਖ ਕੇ ਕੋਈ ਹੋਰ ਵੀ ਜਿਹੜਾ ਵੀਰ ਭਰਾ ਹੈ, ਕਿਸੇ ਨੂੰ ਕੋਈ ਫਾਇਦਾ ਹੁੰਦਾ ਹੈ, ਤਾਂ ਉੱਥੇ ਸਮਾਣੇ ਜ਼ਰੂਰ ਪਹੁੰਚੋ। ਇੱਕ ਇਹਨਾਂ ਦੀ ਖਾਸ ਗੱਲ ਹੋਰ ਵੀ ਹੈ, ਉਹ ਮੈਂ ਅ, ਤੁਹਾਡੇ ਨਾਲ ਉਹ ਵੀ ਦੱਸਦਾ, ਜ਼ਰੂਰ ਸ਼ੇਅਰ ਕਰਦਾ। ਤੁਸੀਂ ਇੱਕ ਵਾਰ ਜਦੋਂ ਆਓਗੇ ਸਮਾਣੇ, ਬੰਦਾ ਸਿੰਘ ਬਹਾਦਰ ਦੇ ਬਿਲਕੁਲ ਜਿਹੜਾ ਚੌਂਕ ਹੈਗਾ, ਉੱਥੇ ਤੇਰਾਂ ਤੇਰਾਂ ਜਿਹਨੂੰ ਮਰਜ਼ੀ ਪੁੱਛ ਸਕਦੇ ਹੋ ਤੁਸੀਂ, ਔਰ ਸਪੈਸ਼ਲ ਗਿਫਟ ਵੀ ਤੁਹਾਨੂੰ ਦਿੱਤੇ ਜਾਣਗੇ। ਜੇ ਤੁਸੀਂ ਦੋ ਹਜ਼ਾਰ ਪੱਚੀ ਤੋਂ ਬਾਅਦ ਸ਼ਾਪਿੰਗ ਕਰਦੇ ਹੋ, ਗਿਫਟ ਵੀ ਮਿਲੂ।